ਇੱਕ ਚੈਨੀ ਖੋਹਣ ਦਾ ਉੱਤੇ ਪਰਚਾ ਦਿੱਤਾ ਗਿਆ, ਧਾਰਾਂ ਲਾ ਕੇ ਵੀ ਉਹ ਕਿਤੇ ਬਾਹਰ ਨਾ ਆ ਜੇ। ਠੀਕ ਹੈ, ਮੈਂ ਇਹ ਏਡੀਆਂ ਗਿਰੀਆਂ ਹੋਈਆਂ ਸਰਕਾਰਾਂ, ਪਰ ਸਾਡਾ ਜਿਹੜਾ ਮਨ ਆ ਬਾਈ ਬਹੁਤ ਡੋਲ ਰਿਹਾ ਵੀ ਕਿਤੇ ਸਾਡਾ ਹੀਰਾ ਸਾਡੇ ਕੋਲੋਂ ਵਗ ਨਾ ਜਾਵੇ। ਸਵੇਰ ਦੀ ਬਾਈ ਕੱਲੀ ਚਾਹ ਪੀਤੀ ਹੋਈ ਆ, ਸਵੇਰ ਦੇ ਨਿਕਲੇ ਹੋਏ ਆ 4 ਵਜੇ ਦੇ, ਪਰ ਸਾਡਾ ਮਨ ਡੋਲਦਾ ਸੀ ਵੀ ਸਰਕਾਰਾਂ ਨੇ ਸਾਨੂੰ ਸਾਡਾ ਹੀਰਾ ਛੇਤੀ ਦੇਣਾ ਨਹੀਂ ਹੈਗਾ। ਜਿਹੜੀਆਂ ਧਾਰਾਂ ਲਾਈਆਂ ਇਹਨਾਂ ਨੇ 323, 341, ਜਿਹੜੀ 379 ਬੀ ਲਾਈ ਆ, ਇਹਦੇ ਵਿੱਚ ਛੇਤੀ ਬੇਲ ਨਹੀਂ ਹੁੰਦੀ, ਘੱਟ ਤੋਂ ਘੱਟ 3 ਮਹੀਨੇ ਤੋਂ ਪਹਿਲਾਂ ਇਹਦੀ ਬੇਲ ਨਹੀਂ ਹੈਗੀ। ਲੋਕਾਂ ਨੂੰ ਇਹੀ ਬੇਨਤੀ ਕਰਦਾ ਵੀ ਮਗਰੋਂ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ, ਮਗਰੋਂ ਫੁੱਲਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ। ਆਹੀ ਹੀਰਾ ਜੇ ਸਾਡਾ ਸਾਥੋਂ ਗੁੰਮ ਗਿਆ, ਸਾਥੋਂ ਮੈਂ ਕਹਿੰਦਾ ਵੀ ਇਦੂੰ ਵੱਡਾ ਪਾਪ ਹੋਰ ਕੋਈ ਹੋਣਾ ਨਹੀਂ। ਬਸ ਆਹੀ ਕਹਿਣਾ ਜੀ, ਇਦੂੰ ਬਾਅਦ ਬੋਲਿਆ ਨਹੀਂ ਜਾਂਦਾ। ਬੇਨਤੀ ਹੈ ਸਾਰਿਆਂ ਨੂੰ।
ਪਿੰਡ ਦਾ ਕੀ ਮਾਹੌਲ ਹੈ ਇਸ ਸਮੇਂ?
ਪਿੰਡ ਦੇ ਵਿੱਚ ਜੀ ਐ ਮੰਨ ਲਓ ਸਾਰਾ ਪਿੰਡ, ਸਾਡਾ ਜਿਹੜਾ ਪਿੰਡ ਆ ਬਹੁਤ ਸ਼ਾਨਦਾਰ ਪਿੰਡ ਆ, ਨਾ ਸਾਡੇ ਕੋਈ ਪਾਰਟੀ ਬਾਜੀ ਹੈ, ਠੀਕ ਹੈ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ, ਮੈਂ ਕਹਿੰਦਾ ਜਿੱਦੇ ਦਾ ਵੀਰ ਚੱਕਿਆ ਹੋਇਆ, ਰਾਤ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਲੱਡੂ ਵੀ ਵੰਡਾਂਗੇ ਜਾਂ ਸਾਡਾ ਭਾਈ ਆਊਗਾ, ਜਦੋਂ ਰਾਤ ਸਾਨੂੰ ਸਰਕਾਰਾਂ ਨੇ ਲਾਰੇ ਲਾ ਕੇ ਵੀ ਮਾਹੌਲ ਖਰਾਬ ਹੋ ਗਿਆ, ਮਾਹੌਲ ਖਰਾਬ ਹੋ ਜਾਊਗਾ ਜੇ ਤੁਸੀਂ ਅੱਜ ਲੈ ਕੇ, ਤੁਸੀਂ ਸਵੇਰੇ ਤੁਹਾਨੂੰ 11 ਵਜੇ ਨੂੰ ਦੇ ਦਾਂਗੇ। ਸਾਡਾ ਜਿਹੜਾ ਉਹ ਤਾਮਾ ਜਾਮਾ ਸੀ ਉਹ ਐਂ ਰਹਿ ਗਿਆ। ਅੱਜ ਉਹੀ ਉਸੇ ਤਰ੍ਹਾਂ ਹੀ ਅਸੀਂ ਅੱਜ ਤਾਮਾ ਜਾਮਾ ਫੇਰ ਬਣਿਆ ਵੀ ਸਾਡਾ ਭਾਈ ਆਊਗਾ, ਸਾਡਾ ਹੀਰਾ ਆਊਗਾ, ਪੰਜਾਬ ਦਾ ਹੀਰਾ ਆਊਗਾ, ਅਸੀਂ ਯਾਰ ਲੱਡੂ ਵੰਡਾਂਗੇ, ਸਾਡਾ ਭਰਾ ਸਾਡੇ ਘਰੇ ਆਊਗਾ। ਅੱਜ ਪਿੰਡ ਕੋਟਦੁੰਨੇ ਜਾਣ ਦੀ ਬਜਾਏ ਉਹ ਪਟਿਆਲਾ ਇੱਥੇ ਥਾਣੇ 'ਚ ਲਿਆ ਕੇ ਜੱਜ ਸਾਹਿਬ ਤੋਂ ਉਹਦਾ 3 ਦਿਨਾਂ ਦਾ ਰਿਮਾਂਡ ਹੋਰ ਮੰਗਿਆ ਵੀ ਚੈਨੀ ਖੋਹਣ ਦਾ ਉਹ 'ਤੇ ਪਰਚਾ ਦਿੱਤਾ ਗਿਆ।
ਇੱਕ ਤਰ੍ਹਾਂ ਦੀ ਪਰਸਨਲ ਦੁਸ਼ਮਣੀ ਕੱਢਣ ਵਾਲਾ ਕੰਮ ਹੋਇਆ ਪਿਆ ਜੀ। ਠੀਕ ਹੈ ਜੇ ਇੱਕ ਪਰਚਾ ਕਰਾਤਾ ਸੀ, ਇੱਕ ਹੈ ਸੁਣਨ 'ਚ ਗੱਲਾਂ ਆ ਰਹੀਆਂ ਨੇ ਕਿ ਕੁਛ ਨਾ ਕਸਰ ਰਹਿ ਗਈ ਲੁਧਿਆਣੇ, ਜਿਹੜੀ ਹੁਣ ਸਰਕਾਰ ਹੋਰ ਕਢਾਉਣਾ ਚਾਹੁੰਦੀ ਹੈ।
ਇਹ ਕੋਈ FIR ਦਾ ਪਤਾ ਲੱਗਿਆ ਕਿਸਨੇ ਕਰਾਈ ਹੈ?
ਇਹ ਕੋਈ ਇੱਥੇ ਬਾਬਾ ਦੀਪ ਸਿੰਘ ਨਗਰ ਦਾ ਰਹਿਣ ਵਾਲਾ ਜੀ ਕੋਈ, ਇਹਦਾ ਨਾਮ ਹੈ ਸੁਖਦੇਵ ਸਿੰਘ, ਸੁਖਦੇਵ ਸਿੰਘ। ਇਹ ਹੈ ਤਾਂ FIR ਇਹ 20 ਤਰੀਕ ਦੀ ਹੈ ਜੀ, 20 ਤਰੀਕ ਦੀ ਕੱਟੀ ਹੋਈ ਹੈ FIR ਇਹ।
ਇਸ ਮਹੀਨੇ ਦੀ?
ਹਾਂਜੀ ਹਾਂ, ਮੇਰੇ ਇਹ ਇੱਕੋ ਮੈਨੂੰ ਲੱਗਦਾ FIR ਇੱਕੋ ਦਿਨ ਦੋ FIR ਕੱਟੀਆਂ ਗਈਆਂ।
ਕੋਈ ਕਾਰਨ ਕੀ ਪਤਾ ਲੱਗਿਆ ਇਸ FIR ਦਾ?
ਕਾਰਨ ਤਾਂ ਕਹਿੰਦੇ ਇਹਦਾ ਕਹਿੰਦੇ ਲੁੱਟ ਖੋਹ ਕਰੀ ਜੀ। ਤੁਹਾਨੂੰ ਲੱਗ ਰਿਹਾ ਹੈ ਕਿ ਕੋਈ ਲੁੱਟ ਖੋਹ ਵਾਲਾ ਕੋਈ ਇਹੋ ਜਿਹਾ ਕੋਈ ਸਿਸਟਮ ਕਰ ਸਕਦਾ ਭਾਨਾ ਸਿੱਧੂ? ਜਾਂ ਮੈਂ ਲੋਕਾਂ ਨੂੰ ਵੀ ਇਹ ਸਵਾਲ ਕਰਨਾ ਚਾਹੁੰਦਾ ਕਿ ਸਾਡਾ ਜਿਹੜਾ ਸਿਸਟਮ ਹੈ ਅਸੀਂ ਚਲਾਉਂਦੇ ਹਾਂ, ਅਸੀਂ ਪੰਜਾਬ ਦੇ ਪਹਿਲੇ ਨੰਬਰ ਦੇ ਯੂਟਿਊਬਰ ਹਾਂ। ਜਦੋਂ ਪੰਜਾਬ ਦੇ ਲੋਕਾਂ ਨੂੰ YouTube ਬਾਰੇ ਨਹੀਂ ਪਤਾ ਸੀਗਾ, ਹਰ ਇੱਕ ਯੂਥ, ਤੁਸੀਂ ਜਿੰਨੇ ਵੀ ਯੂਟਿਊਬਰ ਨੇ ਪੰਜਾਬ ਦੇ ਵਿੱਚ, ਜਿਹੜੇ ਪੰਜਾਬੀ 'ਚ ਕੰਟੈਂਟ ਬਣਾਉਂਦੇ ਨੇ, ਤੁਸੀਂ ਉਹਨਾਂ ਨੂੰ ਔਨ ਰਿਕਾਰਡ ਜਾ ਕੇ ਪੁੱਛ ਵੀ ਸਕਦੇ ਹੋ ਕਿ ਤੁਹਾਨੂੰ YouTube ਤੇ ਚੈਨਲ ਬਣਾਉਣਾ, ਵੀਡੀਓ ਪਾਉਣੀਆਂ, ਇਨਕਮ ਕਿਵੇਂ ਆਉਂਦੀ ਹੈ, ਕਿਹਨੇ ਸਿਖਾਇਆ? ਸਾਡੀ YouTube monetise ਆ, ਸਾਡਾ Snapchat monetise ਆ, ਸਾਡਾ Instagram monetise ਆ, ਸਾਡੀ Facebook monetise ਆ, ਸਾਨੂੰ ਚਾਰੇ ਪਾਸਿਓਂ ਇਨਕਮ ਆਉਂਦੀ ਹੈ। ਅਸੀਂ ਆਪਦੀ ਮਿਹਨਤ ਕਰਦੇ ਹਾਂ, ਕੰਟੈਂਟ ਬਣਾਉਂਦੇ ਹਾਂ, ਜੋ ਵੀ ਹੈ, ਜੋ ਪਹਿਲਾਂ ਸਾਡੇ CM ਸਾਹਿਬ ਵੀ ਕਰਦੇ ਰਹੇ ਨੇ, ਭਾਰੀ ਨਹੀਂ ਪਏ ਬਾਈ ਜੀ, ਬੋਝ ਬਣ ਕੇ ਥੱਲੇ ਦਬ ਨੱਪ ਰਹੇ ਨੇ। ਇੱਕ ਏਜੰਟਾਂ ਦੇ ਪੈਸੇ ਮੜਵਾਉਣੇ ਤੇ ਲੋਕਾਂ ਦੀ ਆਵਾਜ਼ ਉਠਾਉਣੀ ਸਾਡੀ ਫੈਮਿਲੀ ਨੂੰ ਤੇ ਸਾਨੂੰ ਤੇ ਬਾਈ ਨੂੰ, ਇਹ ਮੰਨ ਲਓ ਕਿ ਸਾਡੇ ਉੱਤੇ ਇੱਕ ਵੱਡੇ ਪਹਾੜ ਦੀ ਤਰ੍ਹਾਂ ਸਾਨੂੰ ਨੀਚੇ ਕੁਚਲ ਰਹੀ ਹੈ। ਦੇਖੋ, ਜੋ ਲੁਧਿਆਣਾ 'ਚ ਸੀਗਾ, ਲੁਧਿਆਣਾ 'ਚ ਜੋ ਕੁਛ ਹੋਇਆ ਉਹ ਸਾਰੀ ਮੀਡੀਆ ਦੇ ਵਿੱਚ ਆਈ ਗਿਆ, ਉਹ ਪਤਾ ਹੀ ਹੈ ਸਾਰੇ ਜਣਿਆਂ ਨੂੰ ਕਿ ਉੱਥੇ ਕੀ ਕੁਛ ਹੋਇਆ। ਤੇ ਹੁਣ ਪਟਿਆਲਾ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ। ਸਵੇਰੇ 11 ਵਜੇ ਦਾ ਕਹਿੰਦੇ ਜੇਲ੍ਹ 'ਚੋਂ ਲੈ ਕੇ ਆਏ ਹੋਏ ਨੇ। ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਉਹਦੇ ਬਾਰੇ ਮੈਨੂੰ ਕੁਛ ਵੀ ਨਹੀਂ ਪਤਾ ਨਾ ਜੀ। ਦੇਖੋ, ਮੈਂ ਸੁਣਨ 'ਚ ਆਇਆ ਜਿਹੜੇ ਮੇਰੇ ਦੋ ਚਾਰ ਮਿੱਤਰ ਨੇ, ਉਹ ਕਹਿੰਦੇ ਵੀ ਪਰਚਾ ਵੀ ਖੁੱਲ੍ਹਾ ਹੈ, ਤੈਨੂੰ ਵੀ ਉਡਾਉਣਗੇ, ਪੰਜ ਚਾਰ ਜਣਿਆਂ ਨੂੰ ਤੁਹਾਨੂੰ ਹੋਰ ਵੀ ਜਿੱਦਾਉਣਗੇ ਵਿੱਚ, ਠੀਕ ਹੈ। ਤੇ ਜੋ ਦੋ ਚਾਰ ਬੰਦੇ ਸਾਡੇ ਗਏ ਆ, ਮੈਂ ਪੰਚਾਇਤ ਗਈ ਆ ਸਾਡੀ ਪਿੰਡ ਦੀ, ਉਹਨਾਂ ਨੇ ਪਹਿਲਾਂ ਸਦਰ 'ਚ ਪਤਾ ਕੀਤਾ, ਉਹ ਕਹਿੰਦੇ CI ਲੈ ਗਏ, CI ਪਤਾ ਕੀਤਾ, ਕਹਿੰਦੇ ਸਦਰ 'ਚ ਲੈ ਗਏ। ਬਸ ਆਹੀ ਉਹ ਉੱਥੇ ਫਿਰ ਸਦਰ 'ਚ ਗਏ, ਉਹ ਕਹਿੰਦੇ ਜੀ ਭੁਨਰਹੇੜੀ ਚੌਂਕੀ 'ਚ ਲੈ ਗਏ। ਕੋਈ ਮਾਮਲਾ ਸਮਝ ਨਹੀਂ ਆ ਰਿਹਾ ਬਾਈ ਕੀ ਹੋ ਰਿਹਾ। ਕਿ ਅੱਜ ਇਹ ਸਾਡੇ ਘਰ ਅੱਗ ਲੱਗੀ ਹੈ। ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ। ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੁਚਲਿਆ ਵੀ ਜਾਊਗਾ, ਜੋ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ। ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ, ਇਹ ਹੁਣ ਅੱਗੇ ਵੀ ਹੋਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਉੱਠ ਕੇ ਜਿਹੜਾ ਇਹ ਜ਼ਬਰ ਜ਼ੁਲਮ ਹੋ ਰਿਹਾ ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲਓ, ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ ਤੇ, ਬਹੁਤ ਭਾਰੀ ਪੈਣਾ ਨਜਾਇਜ਼। ਇਹ ਘਰ ਘਰ ਦੇ ਵਿੱਚ ਅੱਗ ਵੜ ਜਾਣੀ ਹੈ, ਹਰ ਇੱਕ ਨਾਲ ਆਈਂ ਹੋਣਾ।
ਦੋਸਤੋ, ਪਿਛਲੇ ਦਿਨੀ ਲੰਘੀ 20 ਤਰੀਕ ਨੂੰ ਪਏ ਭਾਨਾ ਸਿੱਧੂ ਤੇ 384 ਦੇ ਪਰਚੇ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਹੋ ਗਈ, ਜਿਸ ਦੀ ਰਿਹਾਈ ਅੱਜ ਮਲੇਰਕੋਟਲਾ ਦੀ ਸੈਂਟਰਲ ਜੇਲ੍ਹ ਤੋਂ ਹੋਣੀ ਸੀ, ਪਰ ਉਸ ਤੋਂ ਪਹਿਲਾਂ ਹੀ ਭਾਨਾ ਸਿੱਧੂ ਤੇ ਇੱਕ ਹੋਰ ਪਰਚਾ ਪਾ ਕੇ ਪਟਿਆਲਾ ਪੁਲਿਸ ਵੱਲੋਂ ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਭਰਾ ਅਮਨਾ ਚੇਅਰਮੈਨ ਵੱਲੋਂ ਅਤੇ ਪਿੰਡ ਦੇ ਸਰਪੰਚ ਅਤੇ ਹੋਰ ਪਤਵੰਤੇ ਸੱਜਣ ਜੋ ਕਿ ਭਾਨਾ ਸਿੱਧੂ ਨੂੰ ਲੈਣ ਦੇ ਲਈ ਆਏ ਸਨ, ਉਹਨਾਂ ਦੇ ਚਿਹਰੇ ਤੇ ਮਾਯੂਸੀ ਦੇਖਣ ਨੂੰ ਮਿਲੀ। ਉੱਥੇ ਹੀ ਭਾਨਾ ਸਿੱਧੂ ਨਾਲ ਹਾਲੇ ਤੱਕ ਵੀ ਉਹ ਮਿਲ ਨਹੀਂ ਸਕੇ ਸਨ, ਜਿਸ ਦੇ ਬਾਰੇ ਕਿ ਉਹਨਾਂ ਨੇ ਕੈਮਰੇ ਦੇ ਸਾਹਮਣੇ ਖੁਲਾਸੇ ਕੀਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ। ਦੋਸਤੋ, ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ? ਕਿਉਂਕਿ ਭਾਨਾ ਸਿੱਧੂ ਅਤੇ ਉਹਨਾਂ ਦੇ ਸਾਥੀਆਂ ਦੇ ਸਾਫ਼ ਤੌਰ ਤੇ ਦੋਸ਼ ਹਨ ਕਿ ਇਹ ਬਦਲਾਖੋਰੀ ਕੀਤੀ ਜਾ ਰਹੀ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਰੂਰ ਕਮੈਂਟ ਕਰਨਾ। ਆਓ ਦੇਖੋ ਇਹ ਪੂਰੀ ਵੀਡੀਓ।
ਇੱਕ ਚੈਨੀ ਖੋਹਣ ਦਾ ਉੱਤੇ ਪਰਚਾ ਦਿੱਤਾ ਗਿਆ, ਧਾਰਾਂ ਲਾ ਕੇ ਵੀ ਉਹ ਕਿਤੇ ਬਾਹਰ ਨਾ ਆ ਜੇ, ਠੀਕ ਹੈ। ਮੈਂ ਇਹ ਏਡੀਆਂ ਗਿਰੀਆਂ ਹੋਈਆਂ ਸਰਕਾਰਾਂ, ਪਰ ਸਾਡਾ ਜਿਹੜਾ ਮਨ ਆ ਬਾਈ ਬਹੁਤ ਡੋਲ ਰਿਹਾ ਵੀ ਕਿਤੇ ਸਾਡਾ ਹੀਰਾ ਸਾਡੇ ਕੋਲੋਂ ਵਗ ਨਾ ਜਾਵੇ। ਸਵੇਰ ਦੀ ਬਾਈ ਕੱਲੀ ਚਾਹ ਪੀਤੀ ਹੋਈ ਆ, ਸਵੇਰ ਦੇ ਨਿਕਲੇ ਹੋਏ ਆ 4 ਵਜੇ ਦੇ, ਪਰ ਸਾਡਾ ਮਨ ਡੋਲਦਾ ਸੀ ਵੀ ਸਰਕਾਰਾਂ ਨੇ ਸਾਨੂੰ ਸਾਡਾ ਹੀਰਾ ਛੇਤੀ ਦੇਣਾ ਨਹੀਂ ਹੈਗਾ। ਜਿਹੜੀਆਂ ਧਾਰਾਂ ਲਾਈਆਂ ਇਹਨਾਂ ਨੇ 323, 341, ਜਿਹੜੀ 379 ਬੀ ਲਾਈ ਆ, ਇਹਦੇ ਵਿੱਚ ਛੇਤੀ ਬੇਲ ਨਹੀਂ ਹੁੰਦੀ, ਘੱਟ ਤੋਂ ਘੱਟ 3 ਮਹੀਨੇ ਤੋਂ ਪਹਿਲਾਂ ਇਹਦੀ ਬੇਲ ਨਹੀਂ ਹੈਗੀ। ਲੋਕਾਂ ਨੂੰ ਇਹੀ ਬੇਨਤੀ ਕਰਦਾ ਵੀ ਮਗਰੋਂ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ, ਮਗਰੋਂ ਫੁੱਲਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ। ਆਹੀ ਹੀਰਾ ਜੇ ਸਾਡਾ ਸਾਥੋਂ ਗੁੰਮ ਗਿਆ, ਸਾਥੋਂ ਮੈਂ ਕਹਿੰਦਾ ਵੀ ਇਦੂੰ ਵੱਡਾ ਪਾਪ ਹੋਰ ਕੋਈ ਹੋਣਾ ਨਹੀਂ।
ਬਸ ਆਹੀ ਕਹਿਣਾ ਜੀ, ਇਹ ਤੋਂ ਬਾਅਦ ਬੋਲਿਆ ਨਹੀਂ ਜਾਂਦਾ। ਬੇਨਤੀ ਹੈ ਸਾਰਿਆਂ ਨੂੰ।
ਭਾਨਾ ਸਿੱਧੂ ਪਿੰਡ ਦਾ ਕੀ ਮਾਹੌਲ ਹੈ ਇਸ ਸਮੇਂ ਜੀ?
ਪਿੰਡ ਦੇ ਵਿੱਚ ਜੀ ਐ ਮੰਨ ਲਓ ਸਾਰਾ ਪਿੰਡ, ਸਾਡਾ ਜਿਹੜਾ ਪਿੰਡ ਆ ਬਹੁਤ ਸ਼ਾਨਦਾਰ ਪਿੰਡ ਆ, ਨਾ ਸਾਡੇ ਕੋਈ ਪਾਰਟੀ ਬਾਜੀ ਹੈ, ਠੀਕ ਹੈ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ, ਮੈਂ ਕਹਿੰਦਾ ਜਿੱਦੇ ਦਾ ਵੀਰ ਚੱਕਿਆ ਹੋਇਆ, ਰਾਤ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਲੱਡੂ ਵੀ ਵੰਡਾਂਗੇ ਜਾਂ ਸਾਡਾ ਭਾਈ ਆਊਗਾ, ਜਦੋਂ ਰਾਤ ਸਾਨੂੰ ਸਰਕਾਰਾਂ ਨੇ ਲਾਰੇ ਲਾ ਕੇ ਵੀ ਮਾਹੌਲ ਖਰਾਬ ਹੋ ਗਿਆ, ਮਾਹੌਲ ਖਰਾਬ ਹੋ ਜਾਊਗਾ ਜੇ ਤੁਸੀਂ ਅੱਜ ਲੈ ਕੇ, ਤੁਸੀਂ ਸਵੇਰੇ ਤੁਹਾਨੂੰ 11 ਵਜੇ ਨੂੰ ਦੇ ਦਾਂਗੇ। ਸਾਡਾ ਜਿਹੜਾ ਉਹ ਤਾਮਾ ਜਾਮਾ ਸੀ ਉਹ ਐਂ ਰਹਿ ਗਿਆ। ਅੱਜ ਉਹੀ ਉਸੇ ਤਰ੍ਹਾਂ ਹੀ ਅਸੀਂ ਅੱਜ ਤਾਮਾ ਜਾਮਾ ਫੇਰ ਬਣਿਆ ਵੀ ਸਾਡਾ ਭਾਈ ਆਊਗਾ, ਸਾਡਾ ਹੀਰਾ ਆਊਗਾ, ਪੰਜਾਬ ਦਾ ਹੀਰਾ ਆਊਗਾ, ਅਸੀਂ ਯਾਰ ਲੱਡੂ ਵੰਡਾਂਗੇ, ਸਾਡਾ ਭਰਾ ਸਾਡੇ ਘਰੇ ਆਊਗਾ। ਅੱਜ ਪਿੰਡ ਕੋਟਦੁੰਨੇ ਜਾਣ ਦੀ ਬਜਾਏ ਉਹ ਪਟਿਆਲਾ ਇੱਥੇ ਥਾਣੇ 'ਚ ਲਿਆ ਕੇ ਜੱਜ ਸਾਹਿਬ ਤੋਂ ਉਹਦਾ 3 ਦਿਨਾਂ ਦਾ ਰਿਮਾਂਡ ਹੋਰ ਮੰਗਿਆ ਵੀ ਚੈਨੀ ਖੋਣ ਦਾ ਉਹ 'ਤੇ ਪਰਚਾ ਦਿੱਤਾ ਗਿਆ।
ਇੱਕ ਤਰ੍ਹਾਂ ਦੀ ਪਰਸਨਲ ਦੁਸ਼ਮਣੀ ਕੱਢਣ ਵਾਲਾ ਕੰਮ ਹੋਇਆ ਪਿਆ ਜੀ। ਠੀਕ ਹੈ ਜੇ ਇੱਕ ਪਰਚਾ ਕਰਾਤਾ ਸੀ, ਇੱਕ ਹੈ ਸੁਣਨ 'ਚ ਗੱਲਾਂ ਆ ਰਹੀਆਂ ਨੇ ਕਿ ਕੁਛ ਨਾ ਕਸਰ ਰਹਿ ਗਈ ਲੁਧਿਆਣੇ, ਜਿਹੜੀ ਹੁਣ ਸਰਕਾਰ ਹੋਰ ਕਢਾਉਣਾ ਚਾਹੁੰਦੀ ਹੈ।
ਇਹ ਕੋਈ FIR ਦਾ ਪਤਾ ਲੱਗਿਆ ਕਿਸਨੇ ਕਰਾਈ ਹੈ, ਕਦੋਂ ਹੋਈ ਹੈ?
ਇਹ ਕੋਈ ਇੱਥੇ ਬਾਬਾ ਦੀਪ ਸਿੰਘ ਨਗਰ ਦਾ ਰਹਿਣ ਵਾਲਾ ਜੀ ਕੋਈ, ਇਹਦਾ ਨਾਮ ਹੈ ਸੁਖਦੇਵ ਸਿੰਘ।
ਕਦੋਂ ਹੋਈ ਹੈ?
ਸੁਖਦੇਵ ਸਿੰਘ। ਇਹ ਹੈ ਤਾਂ FIR ਇਹ 20 ਤਰੀਕ ਦੀ ਹੈ ਜੀ, 20 ਤਰੀਕ ਦੀ ਕੱਟੀ ਹੋਈ ਹੈ FIR ਇਹ।
ਇਸ ਮਹੀਨੇ ਦੀ?
ਹਾਂਜੀ ਹਾਂ, ਮੇਰੇ ਇਹ ਇੱਕੋ ਮੈਨੂੰ ਲੱਗਦਾ FIR ਇੱਕੋ ਦਿਨ ਦੋ FIR ਕੱਟੀ ਗਈਆਂ।
ਕੀ ਕਾਰਨ ਕੀ ਪਤਾ ਲੱਗਿਆ ਇਸ FIR ਦਾ?
ਕਾਰਨ ਤਾਂ ਕਹਿੰਦੇ ਇਹਦਾ ਕਹਿੰਦੇ ਲੁੱਟ ਖੋਹ ਕਰੀ ਜੀ। ਤੁਹਾਨੂੰ ਲੱਗ ਰਿਹਾ ਹੈ ਕਿ ਕੋਈ ਲੁੱਟ ਖੋਹ ਵਾਲਾ ਕੋਈ ਇਹੋ ਜਿਹਾ ਕੋਈ ਸਿਸਟਮ ਕਰ ਸਕਦਾ ਭਾਨਾ ਸਿੱਧੂ? ਜਾਂ ਮੈਂ ਲੋਕਾਂ ਨੂੰ ਵੀ ਇਹ ਸਵਾਲ ਕਰਨਾ ਚਾਹੁੰਦਾ ਕਿ ਸਾਡਾ ਜਿਹੜਾ ਸਿਸਟਮ ਹੈ ਅਸੀਂ ਚਲਾਉਂਦੇ ਹਾਂ, ਅਸੀਂ ਪੰਜਾਬ ਦੇ ਪਹਿਲੇ ਨੰਬਰ ਦੇ ਯੂਟਿਊਬਰ ਹਾਂ। ਜਦੋਂ ਪੰਜਾਬ ਦੇ ਲੋਕਾਂ ਨੂੰ YouTube ਬਾਰੇ ਨਹੀਂ ਪਤਾ ਸੀਗਾ, ਹਰ ਇੱਕ ਯੂਥ, ਤੁਸੀਂ ਜਿੰਨੇ ਵੀ ਯੂਟਿਊਬਰ ਨੇ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ 'ਚ ਕੰਟੈਂਟ ਬਣਾਉਂਦੇ ਨੇ, ਤੁਸੀਂ ਉਹਨਾਂ ਨੂੰ ਔਨ ਰਿਕਾਰਡ ਜਾ ਕੇ ਪੁੱਛ ਵੀ ਸਕਦੇ ਹੋ ਕਿ ਤੁਹਾਨੂੰ YouTube 'ਤੇ ਚੈਨਲ ਬਣਾਉਣਾ, ਵੀਡੀਓ ਪਾਉਣੀਆਂ, ਇਨਕਮ ਕਿਵੇਂ ਆਉਂਦੀ ਹੈ, ਕਿਹਨੇ ਸਿਖਾਇਆ? ਸਾਡੀ YouTube monetize ਆ, ਸਾਡਾ Snapchat monetize ਆ, ਸਾਡਾ Instagram monetize ਆ, ਸਾਡੀ Facebook monetize ਆ, ਸਾਨੂੰ ਚਾਰੇ ਪਾਸਿਓਂ ਇਨਕਮ ਆਉਂਦੀ ਹੈ। ਅਸੀਂ ਆਪਦੀ ਮਿਹਨਤ ਕਰਦੇ ਹਾਂ, ਕੰਟੈਂਟ ਬਣਾਉਂਦੇ ਹਾਂ, ਜੋ ਵੀ ਹੈ, ਜੋ ਪਹਿਲਾਂ ਸਾਡੇ CM ਸਾਹਿਬ ਵੀ ਕਰਦੇ ਰਹੇ ਨੇ। ਭਾਰੀ ਨਹੀਂ ਪਏ ਬਾਈ ਜੀ, ਬੋਝ ਬਣ ਕੇ ਥੱਲੇ ਦਬ ਨੱਪ ਰਹੇ ਨੇ। ਇੱਕ ਏਜੰਟਾਂ ਦੇ ਪੈਸੇ ਮੜਵਾਉਣੇ ਅਤੇ ਲੋਕਾਂ ਦੀ ਆਵਾਜ਼ ਉਠਾਉਣੀ ਸਾਡੀ ਫੈਮਿਲੀ ਨੂੰ ਅਤੇ ਸਾਨੂੰ ਅਤੇ ਬਾਈ ਨੂੰ, ਇਹ ਮੰਨ ਲਓ ਕਿ ਸਾਡੇ ਉੱਤੇ ਇੱਕ ਵੱਡੇ ਪਹਾੜ ਦੀ ਤਰ੍ਹਾਂ ਸਾਨੂੰ ਨੀਚੇ ਕੁਚਲ ਰਹੀ ਹੈ। ਦੇਖੋ ਜੋ ਲੁਧਿਆਣਾ 'ਚ ਸੀਗਾ, ਲੁਧਿਆਣਾ 'ਚ ਜੋ ਕੁਛ ਹੋਇਆ ਉਹ ਸਾਰੀ ਮੀਡੀਆ ਦੇ ਵਿੱਚ ਆਈ ਗਿਆ, ਉਹ ਪਤਾ ਹੀ ਹੈ ਸਾਰੇ ਜਣਿਆਂ ਨੂੰ ਕਿ ਉੱਥੇ ਕੀ ਕੁਛ ਹੋਇਆ। ਅਤੇ ਹੁਣ ਪਟਿਆਲਾ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ, ਸਵੇਰੇ 11 ਵਜੇ ਦਾ ਕਹਿੰਦੇ ਜੇਲ੍ਹ 'ਚੋਂ ਲੈ ਕੇ ਆਏ ਹੋਏ ਨੇ। ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਉਹਦੇ ਬਾਰੇ ਮੈਨੂੰ ਕੁਛ ਵੀ ਨਹੀਂ ਪਤਾ ਨਾ ਜੀ।
ਹੁਣ ਕੁਝ ਪਤਾ ਲੱਗ ਪਾਇਆ ਕਿਹੜੀ ਪੁਲਿਸ ਲੈ ਕੇ ਆਈ ਹੈ, ਕੀ ਹੋਇਆ?
ਦੇਖੋ ਮੈਂ ਸੁਣਨ 'ਚ ਆਇਆ ਜਿਹੜੇ ਮੇਰੇ ਦੋ ਚਾਰ ਮਿੱਤਰ ਨੇ, ਉਹ ਕਹਿੰਦੇ ਵੀ ਪਰਚਾ ਵੀ ਖੁੱਲ੍ਹਾ ਹੈ, ਤੈਨੂੰ ਵੀ ਉਡਾਉਣਗੇ, ਪੰਜ ਚਾਰ ਜਣਿਆਂ ਨੂੰ ਤੁਹਾਨੂੰ ਹੋਰ ਵੀ ਜਿੱਦਾਉਣਗੇ ਵਿੱਚ, ਠੀਕ ਹੈ। ਅਤੇ ਜੋ ਦੋ ਚਾਰ ਬੰਦੇ ਸਾਡੇ ਗਏ ਆ, ਮੈਂ ਪੰਚਾਇਤ ਗਈ ਆ ਸਾਡੀ ਪਿੰਡ ਦੀ, ਉਹਨਾਂ ਨੇ ਪਹਿਲਾਂ ਸਦਰ 'ਚ ਪਤਾ ਕੀਤਾ, ਉਹ ਕਹਿੰਦੇ CI ਲੈ ਗਏ, CI ਪਤਾ ਕੀਤਾ, ਕਹਿੰਦੇ ਸਦਰ 'ਚ ਲੈ ਗਏ। ਬਸ ਆਹੀ ਉਹ ਉੱਥੇ ਫਿਰ ਸਦਰ 'ਚ ਗਏ, ਉਹ ਕਹਿੰਦੇ ਜੀ ਭੁਨਰਹੇੜੀ ਚੌਂਕੀ 'ਚ ਲੈ ਗਏ। ਕੋਈ ਮਾਮਲਾ ਸਮਝ ਨਹੀਂ ਆ ਰਿਹਾ ਬਾਈ ਕੀ ਹੋ ਰਿਹਾ। ਕਿ ਅੱਜ ਇਹ ਸਾਡੇ ਘਰ ਅੱਗ ਲੱਗੀ ਹੈ। ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ। ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੁਚਲਿਆ ਵੀ ਜਾਊਗਾ, ਜੋ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ। ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ, ਇਹ ਹੁਣ ਅੱਗੇ ਵੀ ਹੋਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਉੱਠ ਕੇ ਜਿਹੜਾ ਇਹ ਜ਼ਬਰ ਜ਼ੁਲਮ ਹੋ ਰਿਹਾ ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲਓ, ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ 'ਤੇ, ਬਹੁਤ ਭਾਰੀ ਪੈਣਾ ਨਜਾਇਜ਼। ਇਹ ਘਰ ਘਰ ਦੇ ਵਿੱਚ ਅੱਗ ਵੜ ਜਾਣੀ ਹੈ, ਹਰ ਇੱਕ ਨਾਲ ਆਈਂ ਹੋਣਾ।